ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਤੇ ਆਪਾਂ ਕੰਮ ਧੰਦੇ ਸਾਰੇ ਕਰ ਲਏ, ਹੁਣ ਕਰਦੇ ਆਪਾਂ ਬਲੌਗ ਸ਼ੁਰੂ। ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਅੱਜ ਨਾ ਸਾਡੇ ਸਵੇਰੇ ਲਾਈਟ ਵਗ ਗਈ ਤੇ ਕੱਪੜੇ ਰਹਿ ਗਏ ਮਸ਼ੀਨ 'ਚ ਧੋਣ ਵਾਲੇ ਨਾ। ਹੁਣ ਆਈ ਹੈਗੀ ਸਵਾ ਗਿਆਰਾਂ ਵਜੇ ਲਾਈਟ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਹੁਣ ਸਵਾ ਗਿਆਰਾਂ ਆਈ ਹੈ, ਹਜੇ ਇੱਕ ਗੇੜਾ ਆਇਆ ਹੈਗਾ ਮਸ਼ੀਨ ਨੂੰ। ਤੇ ਜੇ ਸਮਾਂ ਦੀ ਸੁਨੇਹਾ ਧੋਤੇ ਜਾਂਦੇ ਆਏ ਸੀਗਾ ਵੀ ਚੱਲ ਪਹਿਲਾਂ ਤਾਂ ਧੁੰਦ ਬਹੁਤ ਜ਼ਿਆਦਾ ਸੀਗੀ, ਉਸ ਤੋਂ ਬਾਅਦ ਵਿੱਚ ਧੁੱਪ ਸੋਹਣੀ ਨਿਕਲ ਵੀ ਸੁਨੇਹਾ ਸੁੱਕ ਜਾਂਦੇ ਨਾ। ਚਲੋ ਹੁਣ ਬਾਰਾਂ ਕੁ ਵਜੇ ਦਿਨ ਧੋਤੇ ਜਾਣਗੇ ਨਾ। ਮੈਂ ਫਿਰ ਵਿਹਲੀ ਸੀ ਕਿ ਮੈਂ ਆਖਿਆ ਧਨੀਆ ਪਿਆ ਸੀਗਾ ਵੀ ਨਾਲ ਤਾਂ ਮੈਂ ਸਬਜ਼ੀ ਕੱਟਦਾ, ਨਾਲੇ ਮੈਂ ਧਨੀਏ ਦੀ ਚਟਣੀ ਬਣਾ ਲੂੰਗੀ ਨਾ। ਕਈ ਦਿਨਾਂ ਦਾ ਲਿਆਂਦਾ ਪਿਆ ਹੈਗਾ ਧਨੀਆ, ਫਿਰ ਇਹ ਖਰਾਬ ਹੋਈ ਜਾਂਦਾ ਸੀਗਾ। ਤੇ ਜਦੋਂ ਦੁਪਹਿਰੇ ਰੋਟੀ ਫੜਾਉਣੀ ਹੁੰਦੀ ਹੈ ਨਾ, ਉਦੋਂ ਔਖਾ ਹੋ ਜਾਂਦਾ ਗਾ ਅਚਾਰ ਦੇ ਨਾਲ ਨਾ। ਜੇ ਚਟਨੀ ਵਗੈਰਾ ਹੋਵੇ ਉਹ 'ਚ ਘਿਓ ਪਾ ਕੇ ਚਲੋ ਉਹ ਤਾਂ ਫੜਾਈ ਜਾਂਦੀ ਹੈਗੀ, ਸੌਖੀ ਹੋ ਜਾਂਦੀ ਹੈ ਫੜਾਉਣੀ। ਬਾਕੀ ਹੁਣ ਅਚਾਰ ਵੀ ਪਾਉਣ ਵਾਲਾ, ਅੱਜ ਵੀ ਅਚਾਰ ਵਾਲਾ ਸਬਜ਼ੀ ਵਾਲਾ ਭਾਈ ਲੰਘ ਗਿਆ। ਤੇ ਅੱਜ ਮੈਂ ਨਹੀਂ ਲਿਆ ਹੈਗਾ, ਮੈਂ ਵੀ ਕੱਲ ਬਾਬਾ ਜੀ ਆਏ ਨਹੀਂ ਹੈਗੇ, ਨਹੀਂ ਪਤਾ ਹੈਗਾ ਵੀ ਹੁਣ ਕਦੋਂ ਆ ਜਾਣਾ ਨਾ, ਵੀ ਫੇਰ ਵਿੱਚ ਐਵੇਂ ਔਖਾ ਜਿਹਾ ਹੋ ਜਾਂਦਾ ਚੀਜ਼ ਸੁਕਾਉਣੀ ਪਾਉਣੀ ਦੀ ਹੈ ਨਾ। ਤੇ ਵੀ ਚੱਲ ਫ੍ਰੀ ਹੋ ਕੇ ਕਰਾਂਗੇ ਇਹ ਜਿਹਾ ਕੁਛ, ਕੱਲ ਨੂੰ ਦੇਖੂੰਗੀ। ਹੁਣ ਸਬਜ਼ੀ ਮੈਂ ਕੱਟਤੀ, ਹੁਣ ਧਨੀਆ ਬਸ ਉਹ ਕਰਕੇ ਫਿਰ ਪਿਆਜ਼ ਕੱਟ ਲੂੰਗੀ ਮਸਾਲੇ ਵਾਸਤੇ।
ਬੜਾ ਹੋਰ ਬਥੇਰੇ ਮੇਰੇ ਵਰਗੇ ਗੱਡੀ 'ਚ ਬੈਠਣ ਵਾਲੇ, ਟਰਾਲੀ 'ਚ ਬੈਠਣ ਵਾਲੇ।
ਬਾਬਾ ਜੀ
ਉਹ ਤੁਰ ਕੇ,
ਬਾਬਾ ਜੀ ਤੁਰ ਕੇ ਜਾਂਦੇ ਹੁੰਦੇ ਨੇ ਧਿਆਨ ਨਾਲ ਹੀ ਤੁਰ ਕੇ ਜਾਂਦੇ ਨੇ।
ਤੁਰ ਤੱਕ। ਇਹ ਤਿੰਨ ਜਾਣੇ ਤੁਰ ਕੇ ਜਾਂਦੇ ਨੇ।
ਐ ਕਿਤੇ ਇਹ ਵੀ ਤੁਰ ਕੇ ਜਾਣਗੇ, ਗੋਡੇ ਨਾਲ ਦੇਖਣਗੇ ਟਰਾਲੀ ਚੱਲਦੇ ਆ।
ਹੂੰ। ਕੋਈ ਮਗਰ ਰਹਿ ਜੇ ਨਾ, ਐ ਤਾਂ ਕੁੜੀਆਂ ਜੀਆਂ ਉਹਦੀ, ਬਾਪੂ ਤੇਰੇ ਗੋਡੇ ਕਿੰਨੇ ਕੁ ਦੁਖਦੇ ਨੇ? ਸਪਰੇਅ ਕਰਕੇ ਗੋਡਿਆਂ ਤੇ, ਹੁਣ ਠੀਕ ਹੈ? ਹਾਂ, ਹੁਣ ਪੁੱਤ ਠੀਕ ਆ ਮੈਂ, ਚਲੋ ਤੁਸੀਂ ਫੇਰ ਤੋਰ ਲੈਂਦੀਆਂ।
ਚਲਾ ਦਿੰਦੀਆਂ ਨੇਗੀਆਂ।
ਡਾਕਟਰਨੀਆਂ ਨਵੀਂ ਵਰਗੀਆਂ ਕੁੜੀਆਂ ਜੀਆਂ ਨੇ, ਉਹ ਕਹਿੰਦੀਆਂ ਬਾਪੂ ਹੁਣ ਗੋਡੇ ਤੇਰੇ ਕਿੰਨੇ ਕੁ ਦੁਖਦੇ ਨੇ?
ਹਾਂ,
ਫਿਰ ਖੜ ਜਾ, ਮੈਂ ਸਪਰੇਅ ਕਰਦੀ ਆ। ਫਿਰ ਉਹਨੇ ਸਪਰੇਅ ਕਰਨੀ ਗੋਡਿਆਂ ਤੇ।
ਜਲੰਧਰ ਤੋਂ ਕਿੰਨੀ ਦੂਰ ਹੈ ਇਹ?
ਫੇਰ ਲੈ ਕੇ ਜਾਂਦੇ ਨੇ
ਆਥਣੇ ਫੇਰ ਜਦੋਂ ਨਹਾ ਲਏ, ਬਾਪੂ ਨਹਾ ਲਏ ਤੁਸੀਂ? ਹਾਂ। ਫੇਰ ਆਉਣਾ ਪਤਾ ਲੈਣ ਸਾਡੇ ਵਾਲੇ ਕਮਰੇ 'ਚ।
ਨਾ। ਫਿਰ ਕਾਏ ਦਿਨਾਂ ਚ
ਵਧੀਆ ਹੈ।
ਬਾਪੂ ਲੈ ਸਪਰੇਅ ਕਰ ਦਿੰਦੇ ਆ, ਫਿਰ ਰਾਤ ਨੂੰ ਦੁਖਣਗੇ ਨਹੀਂ।
ਵਗ ਜਾਂਦੇ ਹੋ? ਕਾਏ ਦਿਨਾਂ ਚ ਵਗ ਜਾਂਦੇ ਹੋ ਵੀ?
ਅੰਮੀ ਆ ਚੱਕੀ ਪਲੇਟ ਤੁਮਕੋ ਪੈਣੀ।
ਦੋ ਦਿਨਾਂ 'ਚ ਇੱਕ ਦੋ ਰਾਤਾਂ ਰਾਹ 'ਚ ਕੱਢਦੇ ਆ। ਇੱਕ ਤਾਂ ਇੱਕ ਪਤਾ ਨਹੀਂ ਕਿਹੜਾ ਪਿੰਡ ਹੈ, ਉੱਥੇ ਕੱਢਦੇ ਆ। ਇੱਕ ਸ- ਅਹ ਸ- ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਮੰਜੀ ਸਾਹਿਬ ਰਾਹ ਕੱਟ ਕੇ ਫਿਰ ਅਸੀਂ ਵਗ ਜਾਂਦੇ ਹਾਂ।
ਦੋ ਰਾਤਾਂ ਕੱਢ ਜਿਹੜੇ ਤੁਰ ਕੇ ਜਾਂਦੇ ਨੇ ਉਹ ਵੀ ਨਾਲ ਹੀ ਜਾਂਦੇ ਨੇ ਕਿ ਜਿਹੜੇ ਗੱਡੀ ਜਾਂਦੇ ਨੇ ਉਹ ਵੀ ਨਾਲ ਹੀ ਜਾਂਦੇ ਨੇ?
ਹਾਂ, ਜੇ ਅਸੀਂ ਗੱਡੀ ਤੇ ਬਾਗੇ, ਗੱਡੀ ਸਾਡੀ ਹੌਲੀ ਹੌਲੀ ਮੂਹਰੇ ਬਾਗੀ ਤਾਂ ਮੂਹਰੇ ਖੜ ਜਾਂਗੇ, ਜਾਂ ਅਸੀਂ ਮਗਰ ਦੇ ਮਗਰ ਦੀ ਆਵਾਂਗੇ ਗੱਡੀ ਤੇ, ਵੀ ਕੋਈ ਮਗਰ ਤਾਂ ਨਹੀਂ ਰਹਿ ਗਿਆ, ਉਹਨੂੰ ਬਿਠਾ ਲੈਂਦੇ ਨੇ।
ਇਕੱਠੇ ਇਕੱਠੇ ਹੀ ਜਾਣਗੇ। ਹਾਂ, ਅੱਛਾ, ਹੋ ਜਾਂਦੇ ਨੇ ਨਾ।
ਕਿਹੜਾ ਇੱਕ ਹੁੰਦਾ ਲਾਂਗੜ ਹੁੰਦਾ ਪੂਰਾ ਪੂਰਾ, ਉਹ ਟੱਕਰ ਪੂਰਾ।
ਹਾਂ, ਫਿਰ ਕਾਏ ਕਾਏ ਪਿੰਡਾਂ 'ਚ ਤਾਂ ਸੰਗਤ ਹੁੰਦੀ ਹੈਗੀ।
ਹਾਂ ਭਾਈ, ਕਈ ਪਿੰਡਾਂ ਦੀ ਸੰਗਤ ਹੁੰਦੀ ਹੈ।
ਰਮਣੀ ਕੇਰਾਂ ਤਲਵੰਡੀ ਗਏ ਸੀਗੇ,
ਹਾਂ,
ਹੂੰ, ਉਦੋਂ ਹੈਗਾ ਸੀ ਮੈਂ।
ਜਦੋਂ ਜਾ ਰਹੇ ਟਰਾਲੀ ਉਲਟ ਗਈ ਸੀ।
ਤੂੰ ਨਾਲ ਸੀਗਾ ਜਦੋਂ ਆਹ ਟਰੈਕਟਰ ਉਲਟੇ ਸੀਗੇ?
ਹਾਂ। ਹਾਂ।
ਵਿੱਚ
ਨਾ, ਮੈਂ ਹੋਰ ਟਰਾਲੀ 'ਚ ਬਹਿ ਗਿਆ ਸੀ।
ਉਹ ਤਾਂ ਬਖਸ਼ੀਸ਼ ਨਹੀਂ ਕਰਿਆ ਤੀ ਕੰਮ ਆ ਵੀ ਖਾ ਲਓ।
ਗੁਰਮੀਤ ਗੁਰਮੀਤ ਮਾਮੀ ਵਰਗੀ, ਭਾਜਨਾ ਮਾਮੀ ਤੇ ਗੁਰਮੀਤ ਮਾਮੀ।
ਚਾਹ ਲਿਆ ਦਾਂ ਹੋਰ?
ਨਾ, ਚਾਹ ਤਾਂ ਆਹੀ।
ਬਿਸਕੁਟ ਲਿਆ ਦੇਣੀ ਹੋਰ?
ਨਾ ਬਸ।
ਤੇ ਬਾਹਲਾ ਹੱਸੇ ਕਿਹੜੀ ਕਹਿ- ਕੌਣ ਕਹਿੰਦੀ ਸੀ, ਪਤਾ ਨਹੀਂ ਬਾਸੋ ਕਹਿੰਦੀ ਸੀ, ਪਤਾ ਨਹੀਂ ਗੁਰਮੀਤ ਮਾਮੀ ਕਹਿੰਦੀ ਸੀ।
ਗੁਰਮੀਤ ਮਾਮੀ।
ਕਹਿੰਦੀ ਰੂੜੀ ਵਾਂਗੂ, ਕਹਿੰਦੀ ਇੱਕ ਖੁੰਝੇ 'ਚ ਢੇਰ ਲੱਗਿਆ ਪਿਆ ਕਹਿੰਦੀ ਬੁੜੀਆਂ ਦਾ।
ਢੇਰ ਲਾਤੀ।
ਉਹ ਇੱਕ ਖੁੰਝੇ ਦੀ ਉਲਟ ਗਈ, ਉਹ ਤੋਂ ਮੁੜ ਕੇ ਨਹੀਂ ਗਏ ਹੈਗੇ ਲੈ ਕੇ ਹਨਾ।
ਹਾਏ ਰੱਬਾ।
ਉਹਨੇ ਟਰਾਲੀ 'ਚ ਟਰਾਲੀ ਮਾਰੀ ਨਾ, ਆਪਣੇ ਵਾਲੀ ਟਰਾਲੀ ਹੌਲੀ ਸੀ,
ਹਾਂ,
ਹਾਂ,
ਉਹ ਉਲਟ ਗਈ ਬਖਸ਼ੀਸ਼ ਨੇ।
ਬਖਸ਼ੀਸ ਨੇ ਤੇ ਹਾਂ
ਪੁਰਾਣੀ ਟਰਾਲੀ ਸੀ ਆਪਣੀ।
ਨਾਲੇ ਫਿਰ ਮੇਰੇ ਕੋਲੇ ਆ ਕੇ ਕਹਿ ਕੇ ਗਿਆ, ਮਾਤੜਾ ਮੈਂ ਮੈਥੋਂ ਗਲਤੀ ਹੋ ਗਈ, ਮੈਥੋਂ ਵੱਜੀ ਟਰਾਲੀ 'ਚ। ਮਹਾ ਭਾਈ ਆਹ ਦੇ ਪੱਤੀ ਟੁੱਟੀ ਪਈ, ਐਡੀ ਪੱਤੀ ਟੁੱਟ ਗਈ ਉਹਦੀ ਟਰਾਲੀ ਦੀ।
ਸ਼ੁਕਰ ਹੈ ਵਿਚਾਰੇ ਬਚ ਗਏ, ਕਿਸੇ ਦਾ ਕੁਛ ਹੋਇਆ ਨਹੀਂ।
ਹਾਂ, ਮਹਾ ਬਚ ਗਏ, ਕੋਈ ਗੱਲ ਨਹੀਂ।
ਬਾਂਸੋ ਪਤਲੀ ਸੀ ਉਹ, ਉਹਦੇ ਵਿੱਚ ਦੀ ਨਿਕਲ ਗਈ ਬਿੱਡ ਦੇ ਵਿੱਚ ਦੀ।
ਅਸੀਂ ਟਰਾਲੀ ਦੇ ਮਗਰ ਸੀ ਉਦੋਂ।
ਅੱਛਾ,
ਇਹ ਜਮਾ ਨਹੀਂ ਉਲਟਿਆ ਭਾਈ, ਟੇਢਾ ਹੀ ਹੋਇਆ ਸੀ,
ਟੇਢਾ ਹੀ ਹੋਇਆ ਸੀ।
ਹਾਂ ਟੇਢਾ ਹੀ ਹੋਇਆ ਸੀ, ਜੇ ਤਾਂ ਜਮਾ ਉਲਟਦਾ ਫਿਰ ਤਾਂ ਕਾਹਨੂੰ ਕੁਛ ਹੁੰਦਾ।
ਟੇਢਾ ਹੋ ਕੇ ਖੜ ਗਿਆ।
ਸਾਹ ਬੰਦ ਹੋ ਜਾਂਦਾ।
ਕੱਲੀ ਟਰਾਲੀ ਉਲਟੀ ਸੀ, ਟਰੈਕਟਰ ਨਹੀਂ, ਟਰੈਕਟਰ ਤਾਂ
ਟਰਾਲੀ ਨਹੀਂ ਐ ਹੋ ਗਈ
ਹਾਂ ਹਾਂ,
ਸਿੱਧਾ ਰਹਿ ਗਿਆ।
ਤੀ ਬਸ, ਉਹ ਜਮਾ ਨਹੀਂ ਉਲਟੀ, ਟੇਢੀ ਹੋ
ਟਰਾਲੀ ਟੇਢੀ ਹੋ ਗਈ, ਹਾਂ ਟੇਢੀ ਹੋ ਗਈ।
ਬਚ ਗਏ।
ਗਈ ਸੀ।
ਹਾਂ
ਟਰੈਕਟਰ ਤਾਂ ਸਿੱਧਾ ਰਹਿ ਗਿਆ ਸੀ।
ਹੋ ਗਿਆ, ਹੋ ਗਈ ਸੀ ਸਾਈਡ ਤੇ ਜਮਾ, ਜੇ ਮੂਹਰੋਂ ਚੀਜ਼ ਆਉਂਦੀ ਹੈ ਨਹੀਂ ਅਗਲਾ ਵਿੱਚ ਵੱਜੇ ਨਾ, ਸਾਈਡ ਤੇ ਵਗ ਗਈ ਸੀ।
ਹਾਂ ਹਾਂ, ਫੇਰ ਤਾਂ ਬਾਹਲਾ ਵੱਡਾ ਨੁਕਸਾਨ ਹੁੰਦਾ ਜੇ ਵਿੱਚ ਵੱਜਦੀਆਂ, ਉਹ ਤਾਂ ਸਾਈਡ ਕਰਕੇ ਹੀ ਬਚ ਗਏ।
ਹਾਂ
ਉਦੋਂ ਪਹਿਲਾਂ ਕੁਲਦੀਪੁਰੀ ਅਨੰਦਪੁਰ ਗਏ ਸੀ, ਉਹਦੀ ਰੇਸ ਖੁੱਲੀ ਸੀ ਟਰੈਕਟਰ ਦੀ।
ਹਾਂ,
ਅੱਛਾ।
ਕੀਰੇ ਨੇ ਵੱਧ ਟੱਕਰ ਲਿਆ, ਉਹ ਡੋਲਾ ਖਾ ਗਿਆ।
ਹਾਂ ਹਾਂ, ਉੱਥੇ ਬਸ ਮੂਹਰੇ ਮਾਰੇ ਇੱਕ ਦੂਜੇ ਤੋਂ ਕੱਢਣ ਲੱਗ ਗਏ।
ਟਰਾਲੀ ਛੋਟੀ ਸੀ ਸਾਡੀ, ਉਹ ਪਹਿਲਾਂ ਵਾਲੀ ਟਰਾਲੀ ਸੀ, ਆਹ ਹੁੰਦੀ ਇਹ 'ਚ ਤਾਂ ਬੁੜੀਆਂ ਵੱਧ ਹੁੰਦੀਆਂ,
ਚੌੜ ਕਰਦੇ ਕਰਦੇ ਹੋ ਗਿਆ।
ਨਹੀਂ ਆਏ ਹੋ ਗਿਆ ਬਖਸ਼ੀਸ ਨੇ ਟੱਕਰ ਕੇ ਮੂੰਹ ਦੀ ਕੱਢ ਲਿਆ, ਫਿਰ ਕੁਲਵੀਰ ਨਾਲ ਹੋ ਗਿਆ ਵੀ ਇਹਨੇ ਕਿਵੇਂ ਕੱਢ ਲਿਆ, ਮੈਂ ਕੱਢ ਲਾ।
ਵਜਨ ਹੁੰਦਾ।
ਉਹ ਆਈ ਹੋ ਗਿਆ ਜਿੱਦ ਚ ਹੀ ਇਹਨਾਂ ਦਾ।
ਮੂਹਰੇ ਤਾਂ ਉਹ ਕਾਹਨੂੰ ਲੱਗਣ ਦਿੰਦਾ ਸੀ, ਉਦੋਂ ਚਲਾਉਂਦਾ ਹੀ ਕੁਲਵੀਰ ਸੀ।
ਹਾਂ ਹਾਂ,
ਆਹੋ, ਉਦੋਂ ਅਨੰਦਪੁਰ ਨਹੀਂ ਲੈ ਕੇ ਗਏ ਸੀ, ਕੁਲਦੀਪ ਲੈ ਕੇ ਗਿਆ ਸੀ, ਉਦੋਂ ਰੇਸ ਖੋਲੀ ਸੀ।
ਹੂੰ ਹਾਂ, ਇਹ ਟਰੈਕਟਰ ਕਾਹਨੂੰ ਰਲਣ ਦਿੰਦੇ ਨੇ ਇਹ ਭੱਜਣ ਚ।
ਉਦਣ ਇਹ ਵੀ ਪਤਾ ਨਹੀਂ ਟੂਰ ਟਾਰ ਤੇ ਗਏ ਹੋਏ ਸੀਗੇ ਨਵੀਂ ਦੇ ਰੇੜੇ ਇਹਨਾਂ ਦੀ ਵੀ ਉੱਥੇ ਕਹਿੰਦੇ ਐਂ ਤੇ ਉੱਥੋਂ ਪਤਾ ਨਹੀਂ ਕਿੱਥੋਂ ਦੀ ਟਰਾਲੀ ਕਹਿੰਦੇ ਭਰੀ ਭਰਾਈ ਬੰਦੇ ਬੁੜੀਆਂ ਦੇ ਐਂ ਉਲਟ ਗਈ।
ਮੈਂ ਮਗਰਲੀ ਟਰਾਲੀ 'ਚ ਤੇ ਉਦੋਂ ਭਾਈ ਆਪਣੀ 'ਚ ਨਹੀਂ ਤੀ।
ਹੂੰ
ਹੂੰ
ਮੈਂ ਜਦੋਂ ਉੱਥੇ ਖੜਿਆ, ਮੈਂ ਆਖਿਆ, ਮੈਂ ਕਿਹਾ ਸੱਟੋਂ ਬਚ ਗਏ? ਕਹਿੰਦੇ ਹਾਂ। ਮੈਂ ਕਿਹਾ ਆਹ ਚੰਗਾ ਕੰਮ ਕਰਤਾ।
ਹੂੰ
ਮੈਂ ਕਿਹਾ ਕਿਹੜੇ ਨੇ ਮਾਰੀ? ਕਿ ਤੋਗਾ ਵਾਲੀਏ ਨੇ ਮਾਰੀ। ਤੋਗਾ ਵਾਲੀਏ ਨੇ ਮਾਰੀ। ਮੈਂ ਪੱਤੀ ਚੱਕ ਲਈ, ਮੈਂ ਕਿਹਾ ਆਹ ਦੇ ਪੱਤੀ ਟੁੱਟੀ ਪਈ ਐਡੀ ਟਰਾਲੀ ਦੀ। ਉਹ ਕਹਿੰਦਾ ਮਾਸੜਾ ਮੇਰੀ ਮੈਥੋਂ ਵੱਜੀ, ਕਿ ਮੈਂ ਆਪਦੇ ਜਾਣੇ ਲਵੇ ਦੀ ਕੱਢਦਾ ਤੀ, ਵਿੱਚ ਵੱਜ
ਹੂੰ
ਉਲਟ ਸਾਈਡ ਜਾਂਦਾ ਸੀ, ਉਲਟ ਸਾਈਡ,
ਗਈ। ਹੈਂ, ਪਾਸ ਕਰਦਾ ਤੀ ਆਪਦੇ ਜਾਣੇ ਤਾਂ ਉਹ, ਉਹਨੇ ਜਾਣ ਕੇ ਤਾਂ ਕਾਹਨੂੰ ਮਾਰੀ ਹੈ।
ਪਰਾਂ ਵਾਲੀ ਸਾਈਡ ਸੀ, ਉਲਟ ਸਾਈਡ ਸੀ।
ਹਾਂ, ਉਲਟ ਸਾਈਡ ਤੀ ਬਸ। ਉਹਨੇ ਉਹ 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 ਤੋਂ ਨਾਲ ਲੱਗ ਗਈ ਟਰਾਲੀ, ਟਰਾਲੀ ਦੇ ਨਾਲ ਲੱਗੀ ਹੋਈ ਜੇ ਤਾਂ ਫਸ ਜਾਂਦੀ ਫਿਰ ਤਾਂ ਜ਼ਿਆਦਾ ਨੁਕਸਾਨ ਹੁੰਦਾ। ਟਰਾਲੀ ਨੇ ਟਰਾਲੀ ਧੱਕਤੀ,
ਹੂੰ।
ਉਹ ਐ ਹੋ ਗਈ, ਐ ਹੋ ਕੇ ਖੜ ਗਈ ਇੱਕ ਪਾਸੇ, ਟਰੈਕਟਰ ਸਿੱਧਾ ਸੀ।
ਉਹਦਾ ਕੁਦਰਤੀ ਕਿੱਕਰ ਦੇ ਵਿੱਚ ਹੀ ਖੜ ਗਿਆ।
ਹਾਂ
ਤਾਂ ਤਾਂ
ਸਹੀ ਹੈ, ਹੁਣ ਆਪਾਂ ਚਟਨੀ ਕੁੱਟ ਦਿਆਂਗੇ।
ਹਾਂ, ਨਹੀਂ ਉਹ
ਉਹ ਉਹਨੂੰ ਭਾਈ ਨੂੰ ਕਹਿ ਦੇ ਵੀ ਚਾਹ ਲੈ ਜਿਓ।
ਕੋਈ ਨਾ ਭਾਈ।
ਕੌਣ?
ਭਾਈ ਬੈਠੀ ਆ ਮੈਂ। ਟਰੈਕਟਰ ਆ ਗਿਆ, ਸਮਾਨ ਆਇਆ ਸੀ ਉਹ ਲਾ ਕੇ ਆਏ ਨਹੀਂ ਉਧਰ, ਰਾਮਨੀ ਨੂੰ ਸੱਦਿਆ ਹੋਊਗਾ ਵੀ ਤੂੰ ਆ ਜਾ।
ਕਿਵੇਂ? ਅੱਛਾ ਅੱਛਾ, ਠੀਕ।
ਹਮ। ਦਵਾਈਆਂ ਬੂਟੀਆਂ ਬਸ, ਹੋਰ ਕੀ ਦੁਕਾਨ ਵਾਲਿਆਂ ਦਾ ਹੁੰਦਾ ਹੈਗਾ ਨਾ। ਬੇਟੇ ਚਾਹ ਹੋ ਗਈ ਵਿਚਾਰਿਆਂ ਦੀ, ਸਾਢੇ ਬਾਰਾਂ ਵਜੇ ਚਾਹ ਕਰਕੇ ਦੇਤੀ, ਹੁਣ ਇੱਕ ਵਜੇ ਕਿਸੇ ਨੇ ਪੀਣੀ ਨਹੀਂ।
ਹੋਈ ਅਚਾਰ ਲਿਆ ਸੀ ਅੱਜ ਮੈਂ, ਔਲੇ, ਮਿਰਚਾਂ, ਆਦਾ ਥੋੜਾ ਥੋੜਾ ਲਿਆ ਹੈਗਾ ਨਾ। ਪਹਿਲਾਂ ਵੀ ਪਤਾ ਨਹੀਂ ਕਿਵੇਂ ਜੇ ਔਲੇ ਵਧੀਆ ਪਏ ਸੀਗੇ, ਮਿਰਚਾਂ ਤੇ ਦੂਸਰਾ ਆਦਾ ਵੀ ਖਰਾਬ ਹੋ ਗਿਆ। ਪਤਾ ਨਹੀਂ ਭਾਈ ਲੂਣ 'ਚ ਹੱਥ ਪਿਆ, ਮੈਨੂੰ ਐਂ ਲੱਗਦਾ ਵੀ ਆਪਣੇ ਲੂਣ 'ਚ ਪਾਣੀ ਵਾਲਾ ਹੱਥ ਨਾ ਪਿਆ ਹੋਵੇ। ਕਈ ਵਾਰ ਮਸਾਲੇ ਵਾਲਾ ਨਾ ਆਪਾਂ ਚਮਚੇ ਚਮਚੇ ਨੂੰ ਹੱਥ ਲਾ ਦਿੰਦੇ ਆਂਗੇ ਕਿਤੇ ਗਿੱਲਾ।
ਮਤਲਬ
ਵੀ ਨਵਾਂ ਲੂਣ ਕੱਢ ਕੇ ਪਾਉਂਗੀ। ਪਤਾ ਨਹੀਂ ਕਾਹਤੋਂ ਔਲੇ ਸੋਹਣੇ ਪਏ ਸੀਗੇ, ਮਿਰਚਾਂ ਵੀ ਖਰਾਬ ਹੋ ਗਈਆਂ ਤੇ ਉਹ ਵੀ ਆਦਾ ਵੀ ਕਾਲਾ ਜਿਹਾ ਹੋ ਗਿਆ। ਤੇ ਅੱਜ ਮੈਂ ਥੋੜਾ ਥੋੜਾ ਹੋਰ ਲਿਆਗਾ, ਹੁਣ ਹੋਰ ਚਾਰ ਦੁਬਾਰਾ ਪਾਉਣੀ ਆ।
ਮਿਰਚਾਂ ਤਾਂ ਆਪਾਂ ਥੋੜੀ ਜਿਹੀ ਰਹਿ ਗਈ, ਹੁਣ ਕਿਹੜਾ ਖਾਧੀਆਂ ਨੇ।
ਹੋਰ ਇੱਕ ਤਾਂ ਖਾਣੋਂ ਵੀ ਹਟ ਜਾਂਦੇ ਹੈਗੇ, ਤਾਜ਼ੇ ਤਾਜ਼ੇ ਖਾਂਦੇ ਨੇਗੇ।
ਜਦੋਂ ਆਪਾਂ ਖਾਣੋਂ ਹਟ ਜਾਂਦੇ ਆ ਉਦੋਂ ਇਹ ਬੰਦ ਰਹਿੰਦੇ ਨੇ, ਉਦੋਂ ਖਰਾਬ ਹੁੰਦੀਆਂ ਨੇ।
ਹਾਂ, ਹਲਾਉਂਦੇ ਵੀ ਨਹੀਂ ਆਪਾਂ, ਮੁੜ ਕੇ ਹਿਲਾਉਂਦੇ ਵੀ ਨਹੀਂ ਹੈਗੇ।
ਹੂੰ ਜਦੋਂ ਆਪਾਂ ਖਾਈਏ ਤਾਂ ਫਿਰ ਤਾਂ ਨਹੀਂ ਕੁਛ ਹੁੰਦਾ।
ਤੇ ਹੁਣ ਫਿਰ ਅੱਜ ਥੋੜਾ ਥੋੜਾ ਚਾਰ ਲਿਆ, ਔਲੇ ਵੀ ਵਾਲ ਤੇ ਮਿਰਚਾਂ ਵੀ ਧੋਤੀਆਂ, ਤੇ ਬਾਕੀ ਉਹ ਕਰੂੰਗੀ ਨਾ, ਆਦਾ ਚਟਣੀ ਚ ਪਾਉਣਾ ਸੀਗਾ ਤਾਂ ਲੈ ਕੇ ਆਈ ਸੀ, ਭੁੱਲ ਗਈ। ਹੁਣ ਇਹ ਚ ਵੀ ਪਾਉਣੀ ਆਦਾ ਥੋੜਾ ਜਿਹਾ, ਚਟਣੀ ਚ ਵਧੀਆ ਲੱਗਦਾ ਹੈ ਨਾ ਸਰਦੀਆਂ ਚ ਆਦਾ ਪਾਇਆ ਹੋਇਆ। ਹੁਣ ਸਾਰਾ ਸਮਾਨ ਆਪਣਾ ਜਿਹੜਾ ਖਤਮ ਹੋ ਗਿਆ, ਬਿਸਕੁਟ ਵਗੈਰਾ ਨਾ, ਮਿੱਠਾ ਹੋਰ ਜਿਹੜਾ ਲੱਡੂ ਲੁੱਡੂ ਸੀਗੇ ਸਾਰੇ ਖਰਾ ਆਹ ਖਤਮ ਹੋ ਗਏ। ਤੇ ਹੁਣ ਫਿਰ ਮੈਂ ਕਿਹਾ ਚੱਲ ਦੁਪਹਿਰੇ ਰੋਟੀ ਨਾਲ ਚਟਨੀ ਵਗੈਰਾ ਖਾਧੀ ਜਾਂਦੀ ਹੈ। ਕੀ ਕਹਿੰਦੇ ਚਾਹ ਨੂੰ ਆਪੇ?
ਉਹ ਤਾਂ ਕਹਿੰਦਾ ਮੈਂ ਪੀ ਆਇਆ ਉਹਨਾਂ ਦੇ।
ਅੱਛਾ ਠੀਕ ਹੈ, ਚਲੋ ਜੀ ਚਟਨੀ ਬਣਾ ਕੇ ਫਿਰ ਮੈਂ ਆਪਦਾ ਅਚਾਰ ਪਾਉਣੀ ਆ ਪਹਿਲਾਂ, ਫਿਰ ਸਬਜ਼ੀ। ਚਾਹ ਬਣਾਉਣ ਦਾ ਟਾਈਮ ਹੋ ਗਿਆ, ਇੱਕ ਵਾਰ ਤਾਂ ਬਣਾ ਕੇ ਪੀ ਲਈ, ਦੂਜੀ ਵਾਰ ਫਿਰ ਬਣਾਉਣੇ ਹੈ।
ਦੂਜੀ ਵਾਰ ਕੀ ਕਰਨੀ ਹੈ? ਕੀ ਕਰਨੀ ਹੁਣ ਚਾਹ?
ਦੂਜੀ ਵਾਰ ਹੁਣ ਆਪਾਂ ਨਹੀਂ ਪੀਵਾਂਗੇ?
ਲੈ ਪੀ ਤਾਂ ਲੱਤੀ, ਮੈਂ ਤਾਂ ਪੀ ਗਈ।
ਤੈਂ ਪੀ ਲਈ? ਮੈਂ ਪੀਉਂਗੀ,
ਆਹ ਆਪਾਂ ਹੀ ਤਾਂ ਇਹੀ ਪੀ ਲਓ।
ਉਹ ਤਾਂ ਥੋੜੀ ਜਿਹੀ ਹੈ। ਨਵੀਂ ਦੇਖੀ ਉਹ ਚਿੜੀਆਂ ਨੂੰ ਅੱਜ ਬਿਸਕੁਟ ਨਹੀਂ ਪਾਏ ਨੀ, ਕਿਵੇਂ ਆ ਕੇ ਲੱਗੀਆਂ ਨੇ ਪਲੇਟ ਤੇ, ਭੱਜੀ ਆਈ ਉਹਦੀ ਇੱਕ ਠੁੰਗ ਤਾਂ ਮਾਰ ਕੇ ਲੈ ਗਈ।
ਕੀ ਕਰਦੀ ਐ ਤੂੰ?
ਏ ਉੱਥੇ ਪਾਇਆ ਤੀ ਬਣ ਕੇ ਦੋ ਬਿਸਕੁਟ ਪਾਇਆ ਭੋਰ ਕੇ ਨੂੰ, ਦੂਸਰੇ ਪਏ ਨੇ ਇਹਨਾਂ ਦੇ।
ਬਿਸਕੁਟ ਖਾਣੀ ਐ? ਕੋਈ ਨਾ ਖਾ ਲੈਂਦੇ ਮਾੜਾ ਜਿਹਾ, ਫਿਰ ਭੱਜੂਗੀ। ਬਿਸਕੁਟ ਖਾਣੀ ਐ ਤੂੰ ਚੋਰੀ ਚੋਰੀ ਹੈ?
ਆਹ ਹੈ ਕਿਵੇਂ ਲਾਉਂਦੀਆਂ ਹੁੰਦੀਆਂ ਨੇ ਠੁੰਗਾ,
ਅੱਜ ਤੂੰ ਆਈ ਨਹੀਂ ਹੈਗੀ ਸਵੇਰ ਦੀ।
ਕਿਵੇਂ ਆਈ ਹੈ ਉੱਡ ਕੇ। ਜਾ ਪਾਇਆ ਪੁੱਤ ਬਾਗੀ ਉਹ ਉਹ ਹੇਠਾਂ ਡਿੱਗਿਆ ਪਿਆ ਨਹੀਂ, ਉਧਰ ਨਿਗਾ ਪੈਗੀ।
ਪਤਲੋ ਜੀ। ਕੋਈ ਨਾ ਕੋਈ ਨਾ ਖਾ ਲੈਂਦੇ। ਕੱਲ ਜਦੋਂ ਮੈਂ ਆਈ ਆ ਬਾਹਰਲੇ ਘਰੋਂ, ਇੱਥੇ ਬੈਠੀ ਬਾਕਸ ਤੇ।
ਹਾਂ
ਧਿਆਨ ਦਿਓ, ਜੋ ਝਾਕੂ ਬੁਲਾਊਗੀ ਅਗਲਾ, ਫਿਰ ਦੇਖੂਗੀ ਵੀ ਕਿੱਧਰ ਬੋਲੀ ਜਾਂਦਾ ਕੋਈ।
ਜਦੋਂ ਕਈ ਆ ਜਾਂਦੀਆਂ ਨੇ ਫਿਰ ਇੱਕ ਬਿਸਕੁਟ ਪਿੱਛੇ ਸਾਰੀਆਂ ਲੜਦੀਆਂ ਨੇ, ਇੱਕ ਦੂਜੀ ਦੇ ਚੁੰਝਾਂ ਮਾਰਦੀਆਂ ਨੇ ਠੁੰਗਾ।
ਦੇਖੀ ਮੈਂ ਝਾਕ ਦੇ ਨਾਲ ਖਾਂਦੀ ਐ ਵੀ ਕੁਝ ਕਹਿ ਦੇ ਤਾਂ ਨਹੀਂ।
ਹਾਂ ਰੈਡੀ ਹੈ ਭੱਜਣ ਵਾਸਤੇ ਵੀ।
ਖਾਲਾ ਖਾਲਾ। ਮੈਂ ਤਾਂ ਝੋਰਾ ਭਰਾ ਖਾਂਦੇ, ਵਧੀਆ ਖਾਂਦੇ ਤਾਂ।
ਵਧੀਆ ਬਿਸਕੁਟ ਖਾਂਦੀ ਹੈ ਵੱਡੇ।
ਮੈਂ ਰੱਬ ਨੇ ਇਹਨਾਂ ਨੂੰ ਹੱਥ ਨਹੀਂ ਦਿੱਤੇ, ਕੁਛ ਨਹੀਂ ਦਿੱਤੇ ਨੇ, ਇਕੱਲੇ ਚੁੰਝ ਦਿੱਤੀ ਹੈ।
ਹਾਂ ਨਾਲੇ ਤਾਂ ਪੁੱਤ ਤੂੰ ਸੂਟ ਪ੍ਰੈਸ ਕਰਦੇ, ਨਾਲੇ ਗੀਜ਼ਰ ਲਾਇਆ ਹੁੰਦੀ ਉਹਨੇ, ਹੋ ਨਹੀਂ ਆਉਂਦਾ ਹੈਗਾ। ਲਾਤਾ?
ਲੱਗੀ ਪਿਆ ਤਾਂ ਬੰਦ ਕੀਤੀ ਨਹੀਂ ਮੈਂ ਤਾਂ।
ਚਲ ਠੀਕ ਹੈ। ਅੱਜ ਮੈਨੂੰ ਉਹ ਲਾਈਟ ਨਹੀਂ ਦਿੰਦੀ ਹੈਗੀ, ਤੈਨੂੰ ਦਿੰਦੀ ਹੈ?
ਨਾ ਹੁਣ ਨਹੀਂ ਦੇਣੀ।
ਦੀਦੀ ਨੇ ਨਾ
ਨਹੀਂ ਉਹ ਬੰਦ ਹੈ ਕਿ ਚੱਲਦਾ?
ਚੱਲਦਾ ਹੈਗਾ। ਲਓ ਜੀ ਆਪਾਂ ਅਚਾਰ ਪਾ ਲਿਆ ਮਿਕਸ ਕਰਕੇ, ਤੇ ਥੋੜਾ ਥੋੜਾ ਹੀ ਪਾਇਆ ਹੈਗਾ ਨਾ, ਬਾਕੀ ਆਧਾ ਹਜੇ ਮੇਰਾ ਰਹਿੰਦਾ ਪਾਉਣ ਵਾਲਾ, ਆਧਾ ਗਿੱਲਾ ਸੀਗਾ, ਕੱਟ ਕੇ ਰੱਖ ਲਿਆ। ਇੱਧਰ ਆਪਾਂ ਸਬਜ਼ੀ ਬਣ ਗਈ, ਗੋਭੀ, ਚਲੋ ਜੀ, ਸਬਜ਼ੀ ਵੀ ਬਣ ਗਈ, ਅਚਾਰ ਵੀ ਪਾਤਾ ਆਪਾਂ ਨਾ। ਤੇ ਹੁਣ ਟਾਈਮ ਹੋ ਗਿਆ ਜਿਹੜਾ ਸਾਢੇ ਚਾਰ ਹੋਣ ਵਾਲੇ ਨੇਗੇ। ਹੁਣ ਮੈਂ ਚੱਲਦੀ ਆਂਗੀ ਬਾਹਰਲੇ ਘਰੇ, ਮੱਝਾਂ ਨੂੰ ਪਾਣੀ ਧਾਣੀ ਪਿਲਾਈ ਜਾਂਦੇ ਨੇ ਤੇ ਆਪਾਂ ਆਪਣੇ ਕੰਮ ਕਰ ਦਿਆਂਗੇ, ਟਾਈਮ ਨਾਲ ਕਰਕੇ ਆ ਜਾਂਗੇ ਨਾ। ਜਿਵੇਂ ਹਵਾ ਚੱਲ ਪਈ, ਹੁਣ ਠੰਡ ਹੋ ਗਈ ਤੇ ਸਵੇਰੇ ਸ਼ਾਮ ਜੇ ਹੁਣ ਹਵਾ ਚੱਲਦੀ ਰਹਿੰਦੀ ਹੈਗੀ, ਹਵਾ ਨਾਲ ਨਾ ਐ ਲੱਗੂਗਾ ਫਿਰ ਪਾਲਾ ਜਿਹਾ ਵੱਧ ਜਾਂਦਾ ਹੈਗਾ। ਤੇ ਸੁੱਕ ਵਗੈਰਾ ਸਿੱਟੀ, ਜਦੋਂ ਬੈਠ ਜਾਂਦੇ ਨੇ ਫਿਰ ਖੜੀਆਂ ਨਹੀਂ ਹੁੰਦੀਆਂ ਹੈਗੀਆਂ ਗਿੱਲੇ 'ਚ, ਆਲੇ ਦੁਆਲੇ ਸੁੱਕ ਸਿੱਟ ਕੇ ਆ ਜਾਂਦੀ। ਹੁਣ ਮੈਂ ਪਹਿਲਾਂ ਪਹਿਲਾਂ ਹੀ ਜਾ ਕੇ ਸਿੱਟ ਦੂੰਗੀ, ਤੇ ਕਿਉਂਕਿ ਕੱਖ ਕੰਡਾ ਤਾਂ ਉਹਨਾਂ ਨੇ ਕਾਫੀ ਟਾਈਮ ਦਾ ਖਾਧਾ ਹੈਗਾ, ਹੁਣ ਤਾਂ ਉਹ ਬੈਠਣਗੇ ਹੀ ਪਾਣੀ ਧਾਣੀ ਪੀ ਕੇ ਨਾ। ਤੇ ਹੁਣ ਆਪਾਂ ਚੱਲੀਏ, ਟਾਈਮ ਨਾਲ ਕਰਕੇ ਆ ਜਾਂਗੇ ਨਾ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਰੋਟੀ ਵੀ ਖਾ ਲਈ, ਭਾਂਡੇ ਵੀ ਸਾਫ਼ ਕਰਤੇ ਤੇ ਹੁਣ ਬਾਹਰ ਨੂੰ ਚਲੇ ਗਏ ਨਾ, ਕੋਈ ਦਵਾਈ ਬੂਟੀ ਵਾਲਾ ਉਧਰੋਂ ਚੁਕਾਉਣ ਗਏ ਨੇਗੇ। ਹੁਣ ਗੇਟ ਖੁੱਲ੍ਹਾ ਪਿਆ ਗਾ, ਉਹਨਾਂ ਚਿਰ ਮੈਨੂੰ ਇੱਥੇ ਡਿਊਟੀ ਦੇਣੀ ਪਊਗੀ। ਕੁੱਤੇ ਨਾ ਉਹਦੀ ਕੁੱਤੀਆਂ ਕੀ ਨਾਲ ਕਤੂਰੇ ਵੀ ਲੈ ਕੇ ਆਉਣ ਲੱਗ ਗਈਆਂ ਹੁਣ ਨਾ। ਜੇ ਇਹਨਾਂ ਨੂੰ ਮਾੜਾ ਜਿਹਾ ਚਾਹ ਰੋਟੀ ਦੁੱਧ ਪਾ ਦੇ ਕੁਛ, ਬਸ ਫਿਰ ਸਾਰੇ ਲਾਣੇ ਬਾਣੇ ਨੂੰ ਲੈ ਆਉਂਦੀਆਂ ਨੇਗੀਆਂ। ਹੁਣ ਹਾਰ ਕੇ ਮੈਂ ਬਾਹਰ ਹੀ ਬੱਠਲ ਧਰ ਦਿੰਦੀ ਹੈਗੀ, ਉੱਥੇ ਹੀ ਪਾ ਆਉਂਦੀ ਹੈਗੀ। ਜੇ ਅੰਦਰ ਪਾਉਣੀ ਆ ਤਾਂ ਨਾਲ ਫਿਰ ਸਾਰਿਆਂ ਨੂੰ ਉਹਨਾਂ ਨੂੰ ਲੈ ਕੇ ਆਉਂਦੀਆਂ ਨੇਗੀਆਂ। ਆਪ ਤਾਂ ਉਹ ਸਿਆਣੀਆਂ ਨੇ, ਉਹ ਨਿਆਣੇ ਨੇਗੇ ਨਾ, ਫਿਰ ਔਖਾ ਹੋ ਜਾਂਦਾ ਹੈਗਾ ਅੰਦਰ ਗੰਦ ਗੁੰਦ ਨਾ ਪਾ ਦੇਣ ਵੀ। ਤੇ ਇੱਕ ਆਹ ਬਾਲਟੀ ਧੋਤੀ ਸੀਗੀ, ਇਹ ਸਾਫ਼ ਕੀਤੀ ਅੱਜ, ਅਚਾਰ ਅਚੂਰ ਪਾਵਾਂਗੇ ਨਾ ਹੁਣ ਹੋਰ। ਤੇ ਇਹਨੂੰ ਅੰਦਰ ਧਰ ਦਿੰਨੀ ਹੈਗੀ, ਸੁੱਕ ਗਈ। ਦੂਸਰਾ ਅਚਾਰ ਆਪਾਂ ਪਾ ਲਿਆ, ਆਧਾ ਹਜੇ ਰਹਿੰਦਾ ਹੈਗਾ, ਉਹ ਕੱਟਿਆ ਪਿਆ ਹੈਗਾ, ਉਹ ਕੱਲ੍ਹ ਨੂੰ ਪਾਉਂਗੀ। ਤੇ ਭਾਈ ਠੰਡ ਜਿਹੜੀ ਬਹੁਤ ਜ਼ਿਆਦਾ ਵੱਧ ਗਈ, ਹੁਣ ਹਵਾ ਚੱਲ ਪਈ ਹੈ ਨਾ। ਤੇ ਸਵੇਰੇ ਵੀ ਹਵਾ ਚੱਲਦੀ ਹੁੰਦੀ ਹੈ, ਸ਼ਾਮ ਨੂੰ ਵੀ, ਤੇ ਦਿਨੇ ਵੀ ਨਾ। ਜੇ ਧੁੱਪੇ ਬਹਿ ਜਾਂਦੇ ਆਪਾਂ, ਧੁੱਪੇ ਤਾਂ ਠੀਕ ਲੱਗਦਾ ਕਿ ਜਦੋਂ ਆਪਾਂ ਮਾੜਾ ਮੋਟਾ ਕੰਮ ਕਰਦੇ ਹਾਂ, ਛਾਂ 'ਚ ਹੋ ਜਾਂਦੇ ਨਾ, ਠੰਡ ਲੱਗਦੀ ਹੈਗੀ। ਮੈਂ ਤਾਂ ਸਾਰਾ ਦਿਨ ਕੋਟੀ ਤੇ ਸ਼ਾਲ ਨਹੀਂ ਲਾਉਂਦੀ ਹੈਗੀ। ਭੈਣਾਂ ਕਹਿੰਦੀਆਂ ਸੀਗੀਆਂ, ਕਹਿੰਦੇ ਤੁਸੀਂ ਤਾਂ ਵੀ ਬਾਹਲਾ ਗੇਤੀ ਉਹ ਠੰਡ ਕਰਨ ਲੱਗ ਗਏ ਨਾ, ਠੰਡ ਮੰਨਣ ਲੱਗ ਗਏ। ਤੇ ਮੈਥੋਂ ਨਹੀਂ ਕੋਟੀ ਸ਼ਾਲ ਲਾਹਿਆ ਜਾਂਦਾ ਹੈਗਾ। ਤੇ ਮਾਫਲਰ ਹਜੇ ਮੈਂ ਪੈਰਾਂ 'ਚ ਐਤਕੀ ਮੈਂ ਬੂਟ ਬਾਟ ਪਾਏ ਨਹੀਂ ਹੈਗੇ, ਪੈਰਾਂ ਤੋਂ ਹੀ ਤੁਰੀ ਫਿਰਦੀ ਧੁੱਪ ਨੂੰ ਦੇਖ ਕੇ ਬਸ ਜਦੋਂ ਨੂੰ ਕੰਮ ਨਿਬੜਦਾ ਹੈਗਾ, ਕਿਉਂ ਸਵੇਰੇ ਦੂਸਰੇ ਬੂਟ ਪਾ ਲੈਂਦੇ ਹੈਗੇ ਨਾ। ਤੇ ਮੱਝਾਂ ਵਾਲੇ ਉਸ ਤੋਂ ਬਾਅਦ ਵਿੱਚ ਧੁੱਪ ਚੜ੍ਹ ਜਾਂਦੀ ਜਦੋਂ ਲਾ ਦਿੰਦੇ ਹੈਗੇ, ਤੇ ਫਿਰ ਐਂ ਹੋ ਜਾਂਦਾ ਵੀ ਚੱਲ ਛੱਡ ਖੜਾ, ਹੁਣ ਜਰਾਬਾਂ ਥੋੜ੍ਹੇ ਜਿਹੇ ਟਾਈਮ ਦੀ ਖਾਤਰ ਕਿੱਥੇ ਕੱਢਾਂਗੇ ਨਾ। ਜਰਾਬਾਂ ਹਜੇ ਕੱਢੀਆਂ ਨਹੀਂ, ਰਾਤ ਨੂੰ ਬਸ ਐਂ ਗਰਮ ਗਲਾਫ ਵਾਲੀ ਰਜਾਈ ਹੈ ਨਾ, ਤਾਂ ਕਰਕੇ ਸਰ ਜਾਂਦਾ ਹੈਗਾ। ਮੈਂ ਤਾਂ ਰਾਤ ਨੂੰ ਵੀ ਕੋਟੀ ਪਾ ਕੇ ਪੈਂਦੀ, ਕਦੇ ਲਾ ਕੇ ਨਹੀਂ ਪਈ ਹੈਗੀ। ਮਾਫਲਰ ਬੰਨ੍ਹ ਕੇ, ਕੋਟੀ ਪਾ ਕੇ, ਸ਼ਾਲ ਲੈ ਕੇ। ਤੇ ਪਤਾ ਨਹੀਂ ਕਿਵੇਂ ਕਹਿ ਦਿੰਦੇ ਨੇ ਕਿ ਵੀ ਅਸੀਂ ਲਾ ਕੇ ਸਾਰਾ ਕੁਛ ਨਾ ਕੋਟੀਆਂ ਵਗੈਰਾ ਵੀ ਪਾਉਂਦੇ ਹੈਗੇ, ਕੋਟੀ ਤਾਂ ਪਾ ਕੇ ਪਿਆ ਨਹੀਂ ਜਾਂਦਾ ਹੈਗਾ। ਬਹੁਤੇ ਕਹਿ ਦਿੰਦੇ ਨੇ ਨਾ ਪਿਆ ਨਹੀਂ ਜਾਂਦਾ ਪਾ ਕੇ ਕੋਟੀ। ਭਈ ਮੈਥੋਂ ਤਾਂ ਕੋਟੀ ਬਿਨਾਂ ਪਿਆ ਨਹੀਂ ਜਾਂਦਾ ਹੈਗਾ, ਮੈਨੂੰ ਕੋਟੀ ਬਿਨਾਂ ਠੰਡ ਬਾਹਲੀ ਲੱਗਦੀ ਹੈਗੀ। ਠੰਡ ਤੋਂ ਨਾ ਜਿੰਨੀ ਵੀ ਬਚਤ ਰੱਖੀ ਜਾਵੇ ਉਨੀ ਚੰਗੀ ਹੈਗੀ ਨਾ। ਜਦੋਂ ਇਹ ਇੱਕ ਵਾਰ ਵਿੱਚ ਦੀ ਨਿਕਲ ਗਈ, ਸਾਰੀ ਸਰਦੀ ਫਿਰ ਇਸ ਤਰ੍ਹਾਂ ਹੀ ਨਿਕਲ ਜਾਂਦੀ ਹੈਗੀ, ਫਿਰ ਤਾਂ ਔਖਾ ਹੀ ਹੋਈ ਜਾਂਦਾ ਬੰਦਾ, ਨਾ ਉੱਧਰ ਦਾ ਨਾ ਉੱਧਰ ਦਾ, ਨਾ ਮਰਿਆਂ 'ਚ ਨਾ ਉਹ ਕਹਿੰਦੇ ਹੁੰਦੇ ਨੇ ਨਾ ਜਿਉਂਦਿਆਂ 'ਚ ਨਾ, ਕੰਮ ਵੀ ਕਰਨੇ ਪੈਂਦੇ ਨੇਗੇ, ਫਿਰ ਗੱਲ ਵੀ ਨਹੀਂ ਬਣਦੀ ਹੈਗੀ। ਆ ਗਏ? ਚੱਲ ਗੇਟ ਲਾ ਦੋ ਫਿਰ। ਐਂ ਖੜੀ ਸੀਗੀ, ਮਹਾ ਕਿਤੇ ਗੇਟ ਅੰਦਰ ਕੁੱਤੇ ਬਿੱਲੇ ਨਾ ਆ ਜਾਣ। ਹੁਣ ਹੁਣ ਗੀਜ਼ਰ ਦਾ ਦੱਸੋ ਮੈਨੂੰ ਵੀ ਤੜਕੇ ਲਾਵਾਂ ਸੁੱਚ ਜਾਂ ਨਾ?
ਗੀਜ਼ਰ ਉਹ ਕਹਿੰਦਾ ਕੋਨਾ ਗੀਜ਼ਰ ਬਾਅਦ ਗਰਮ ਹੋ ਗਿਆ ਪਾਣੀ, ਉਹਨੂੰ ਕੁੰਡਾ ਲਾ ਕੇ ਸੁੱਚ ਬੰਦ ਕਰ ਦਿਓ।
ਹਾਂ, ਉਹਨਾਂ ਚਿਰ ਡਿਊਟੀ ਦੇਣੀ ਪਊਗੀ ਹੈ।
ਹਾਂ, ਵੀ ਕੱਟ ਕੱਟ ਨਹੀਂ ਕਰਨਾ, ਕੱਲ ਨੂੰ ਲੇਹ ਲਿਆ ਕੇ ਪਾ ਦੋ, ਲੇਹ ਖਰਾਬ ਕਰਤੀ ਇਹਨੇ ਗਾਂ ਗੇੜੇ ਦੀ।
ਅੱਛਾ ਹਾਂ, ਹੈਂ,
ਕੀ
ਮੱਚ ਗਏ।
ਉਹ ਤਾਂ ਹੁਣ ਉੱਪਰ ਚਲੀ ਜਾਣਾ ਜਦੋਂ ਤੁਸੀਂ ਸਾਢੇ ਤਿੰਨ ਲਾਤਾ ਉਹ।
ਸਾਡੇ ਗੀਜ਼ਰ ਦਾ ਅੱਜ ਪਟਾਕਾ ਪੈ ਜਾਣਾ ਸੀਗਾ। ਕਿੰਨੇ ਦਿਨ ਹੋ ਗਏ ਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਗੀਜ਼ਰ ਦੀ ਲੇਹ ਖਰਾਬ ਹੋ ਗਈ।
ਸਾਰੀ ਪੇਪਰ ਤਾਂ ਟੈਂਕੀ ਦੀ ਗਰਮ ਕਰਤਾ ਇਹਨੇ ਪਾਣੀ।
ਅੱਛਾ, ਤਾਂ ਹੀ ਤਾਂ ਉਹ ਫਿਰ ਮੈਂ ਤਾਂ ਭਾਈ ਨਾ ਉਹਨੂੰ ਵੱਧ ਤੇ
ਇਹ ਨਹੀਂ ਘੱਟ ਕਰਕੇ ਤਾਂ ਗਿਆ, ਘੱਟ ਹੋਈ ਨਹੀਂ ਉਹ ਐ ਤਾਂ ਹੈਗਾ।
ਵੱਧ ਤੇ ਕਰ ਗਿਆ ਸੀ। ਰੋਜ਼ ਕਹਿੰਦੇ ਨੇ ਵੀ ਪਾਣੀ ਘੱਟ ਗਰਮ ਕਰਦਾ, ਪਤਾ ਨਹੀਂ ਇਹਦੀ ਕੀ ਰਾੜ ਰੂੜ ਛੋਟਾ ਪਾਤਾ ਨਾ। ਤੇ ਉਹ ਕਹਿੰਦੇ ਨਹੀਂ, ਰਾੜ ਦੀ ਨਹੀਂ ਲੋੜ ਆ ਕਿ ਰਿਲੇ ਹੀ ਵਧਾ ਦੇਣਾ। ਰਿਲੇ ਪੈਂਹਠ ਤੋਂ ਵੱਧ ਵੱਧਦੀ ਨਹੀਂ ਹੁੰਦੀ, ਅੱਜ ਪਝੱਤਰ ਤੇ ਕਰ ਗਿਆ ਭਾਈ ਉਹ ਤਾਂ। ਨਾ ਮੈਂ ਤਾਂ ਪਹਿਲਾਂ ਮੈਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ ਵੀ ਇਹ ਕੱਟ ਨਹੀਂ ਕਰਨਾ ਹੈਗਾ, ਹੁਣ ਤਾਂ ਕੱਟ ਨਹੀਂ ਕੀਤਾ ਹੈਗਾ। ਤੇ ਮੈਂ ਬਾਹਰਲੇ ਘਰੇ ਚਲੀ ਗਈ। ਜਦੋਂ ਮੈਂ ਮੱਝ ਨਾਲ ਖੜੀ, ਮੈਂ ਦੇਖ ਨਵੀਂ ਨੂੰ ਲੈਣ ਆ ਗਈ। ਮੈਂ ਕਿਹਾ ਚੱਲ ਤੂੰ ਮੱਝ ਦੇ ਮੂਹਰੇ ਖੜ ਜਾ, ਵੀ ਕੱਲ ਖੜ ਗਈ ਸੀਗੀ ਤੇ ਵੀ ਆਪਾਂ ਧਾਰ ਕੱਢ ਲੈਂਦੇ ਹੈਗੇ। ਉਹ ਤਾਂ ਗੀਜ਼ਰ ਦੀ ਆਵਾਜ਼ ਮੈਨੂੰ ਗੇਟ 'ਚ ਸੁਣੀ। ਮੈਂ ਤਾਂ ਭੱਜ ਕੇ ਆ ਕੇ ਮੈਂ ਆਖੀ ਤੇ ਨਵੀਂ ਨੇ ਮਹਾਂ ਕਾਸੇ ਨੂੰ ਹੱਥ ਲਾ ਲਿਆ, ਮਹਾਂ ਜਿਹੜਾ ਐ ਛੂੰ ਛੂੰ ਹੋਈ ਜਾਂਦੀ ਇੰਨੀ। ਜਦੋਂ ਮੈਂ ਆ ਕੇ ਦੇਖਿਆ, ਉਹ ਤਾਂ ਸਾਰਾ ਕੁਛ ਐ ਵੱਜੀ ਜਾਵੇ, ਸਾਰੀਆਂ ਪਾਈਪਾਂ ਸਾਰਾ ਕੁਛ ਹੀ। ਤੇ ਭੱਜ ਕੇ ਆ ਕੇ ਫਿਰ ਮੈਂ ਸੁੱਚ ਬੰਦ ਕਰੀ। ਸੁੱਚ ਬੰਦ ਕਰੀ ਤੋਂ ਬਾਅਦ 'ਚ ਵੀ ਉਹ ਟੱਪੀ ਗਿਆ ਹੈਗਾ, ਜਿਵੇਂ ਕਿ ਲਾਈ ਕੇ ਡਿੱਗੂਗਾ ਨਾ। ਤੇ ਫਿਰ ਉਹਨੂੰ ਮਿਸਤਰੀ ਨੂੰ ਫੋਨ ਕਰਿਆ, ਹੁਣ ਉਹ ਸਾਰੀ ਰਿਲੇ ਲੂ ਖਰਾਬ ਹੋ ਗਈ। ਜਿਹੜੀ ਠੰਡੇ ਟੂਟੀ ਵਾਲੀਆਂ ਪਾਣੀ ਵਾਲੀਆਂ ਟੂਟੀਆਂ ਸੀ, ਉਹਨਾਂ 'ਚ ਵੀ ਗਰਮ ਪਾਣੀ ਆਉਣ ਲੱਗ ਗਿਆ। ਜੇ ਮੈਂ ਨਾ ਆਉਂਦੀ, ਉਹ ਸਾਰਾ ਕੁਝ ਪੱਟ ਕੇ ਸਿੱਟ ਦਿੰਦਾ, ਬਾਹਲਾ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ। ਬਚਤ ਰਹਿ ਗਈ, ਮੈਂ ਬਸ ਮੱਝ ਦੇ ਹੱਲਣ ਕਾਰਨ ਹੀ ਆ ਗਈ ਨਾ, ਨਹੀਂ ਮੈਂ ਆਉਣਾ ਨਹੀਂ ਸੀ, ਮੈਂ ਸਾਰਾ ਕੰਮ ਧੰਦਾ ਕਰਕੇ ਆਉਂਦੀ। ਤੇ ਹੁਣ ਦੇਖ ਦਿਆਂਗੇ, ਹੁਣ ਮੈਂ ਸਵੇਰੇ ਬਸ ਹੁਣ ਇਹ ਡਿਊਟੀ ਦੇਣੀ ਪਿਆ ਕਰੂਗੀ, ਉਹਨਾਂ ਕੁ ਪਾਣੀ ਗਰਮ ਕਰਕੇ ਦਸ ਪੰਦਰਾਂ ਮਿੰਟ ਅੱਧਾ ਘੰਟਾ ਨਾ ਫਿਰ ਬੰਦ ਕਰਨਾ ਪਿਆ ਕਰੂਗਾ। ਤੇ ਨਹੀਂ ਅੱਗੇ ਮੈਂ ਲਾ ਕੇ ਛੱਡ ਦਿੰਦੀ, ਅੱਗੇ ਤਾਂ ਸਾਰਾ ਸਾਰਾ ਦਿਨ ਵੀ ਚੱਲੀ ਜਾਂਦਾ ਕਈ ਵਾਰੀ ਹੈ ਨਾ। ਕਿਉਂ ਜਦੋਂ ਕਿਸੇ ਨੇ ਨਹਾਉਣਾ ਹੁੰਦਾ ਅਗਲਾ ਕੱਢ ਲੈਂਦਾ, ਦੁਬਾਰੇ ਫਿਰ ਕਹਿੰਦੇ ਚੱਲ ਇੱਕ ਟੈਂਕੀ ਹੋਰ ਹੋ ਜਾਣ ਦੋ ਗਰਮ, ਤੇ ਬਸ ਐਂ ਹੋਈ ਜਾਂਦਾ। ਫਿਰ ਕਈ ਵਾਰ ਐਂ ਚੜ੍ਹਨ ਉਤਰਨ ਦੀ ਘੋਲ ਹੋ ਜਾਂਦੀ ਵੀ ਪੌੜੀਆਂ ਕਿੱਥੇ ਚੜਾਂਗੇ ਕਿੱਥੇ ਉਤਰਾਂਗੇ, ਵੀ ਚਲੋ ਛੱਡੋ ਖੜਾ ਕੋਈ ਗੱਲ ਨਹੀਂ, ਕੱਟ ਤਾਂ ਕਰ ਹੀ ਦੇਊਗਾ। ਹੁਣ ਧਿਆਨ ਰੱਖਣਾ ਪਊ ਜਿੰਨੇ ਦਿਨ ਉਹਦੀ ਰਿਲੇ ਨਹੀਂ ਬਦਲਦੇ ਹੈਗੇ ਨਾ। ਚਲੋ ਜੀ, ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।